ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਬਾਤ ਤੇ ਮੈਂ ਦਲਜੀਤ ਅਜਨੂ। ਦੋਸਤੋ, ਪਿਛਲੇ ਦਿਨੀ ਸਰਕਾਰ ਵੱਲੋਂ ਜਿਹੜਾ ਇੱਕ ਫੈਸਲਾ ਲਿਆ ਗਿਆ, ਜਿਹੜੇ ਬੱਚੇ 18 ਸਾਲ ਤੋਂ ਛੋਟੇ ਨੇ ਉਹਨਾਂ ਤੇ ਜਿਹੜਾ ਦੁਪਹੀਆ ਵਾਹਨ ਤੇ ਜਿਹੜਾ ਇੱਕ ਸਖਤੀ ਨਾਲ ਕਾਨੂੰਨ ਲਾਗੂ ਕੀਤਾ ਗਿਆ, ਕਿਉਂਕਿ ਪਿਛਲੇ ਸਮੇਂ ਘਟਨਾਵਾਂ ਜਿਹੜੀਆਂ ਬਹੁਤ ਵਾਪਰਦੀਆਂ ਸੀ। ਤੇ ਉਸ ਚੀਜ਼ ਨੂੰ ਲੈ ਕੇ ਸਾਡੇ ਨਾਲ ਅੱਜ ਜੁੜੇ ਨੇ ਬੁੱਧੀਜੀਵੀ ਜਿਹੜੇ ਆ, ਚਿੰਤਕ ਨੇ, ਸਮਾਜ ਚਿੰਤਕ ਨੇ, ਬੁੱਧੀਜੀਵੀ ਨੇ ਤੇ ਜਿਹੜੇ ਸੀਨੀਅਰ ਵਰਿਸ਼ਠ ਪੱਤਰਕਾਰ ਨੇ ਸੰਜੀਵ ਸ਼ਰਮਾ ਜੀ। ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਸਰਕਾਰ ਦੇ ਇਸ ਫੈਸਲੇ ਨੂੰ ਉਹ ਕਿਸ ਤਰ੍ਹਾਂ ਦੇਖਦੇ, ਕਿਉਂਕਿ ਉਹ ਇੱਕ ਸਿੱਖਿਆ ਸ਼ਾਸਤਰੀ ਵਜੋਂ ਵੀ ਸਮਾਜ ਦੇ ਵਿੱਚ ਵਿਚਰਦੇ ਨੇ। ਸੋ ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you.
Sir, ਜਿਹੜਾ ਸਰਕਾਰ ਵੱਲੋਂ, ਕੇਂਦਰ ਸਰਕਾਰ ਦਾ ਇੱਕ ਫੈਸਲਾ ਲਿਆ ਗਿਆ ਕਿ ਜਿਹੜੇ 18 ਸਾਲ ਤੋਂ ਨੀਚੇ ਦੇ ਬੱਚੇ ਆ, ਉਹਨਾਂ ਜਿਹੜਾ ਦੋਪਹੀਆ ਵਾਹਨ ਆ ਜਿਹੜਾ ਉਹ ਚਲਾਉਣ ਤੇ ਉਹਨਾਂ ਤੇ ਸਖਤੀ ਨਾਲ ਰੋਕ ਲਗਾਉਣ ਦੀ ਇੱਕ ਫੈਸਲਾ ਲਿਆ ਗਿਆ। ਤੁਸੀਂ ਉਹਨੂੰ ਇੱਕ ਸਮਾਜ ਸੇਵੀ ਚਿੰਤਕ ਵਜੋਂ, ਸਿੱਖਿਆ ਸ਼ਾਸਤਰੀ ਵਜੋਂ ਕਿਸ ਤਰ੍ਹਾਂ ਦੇਖਦੇ ਹੋ?
ਅਜਨੋਰਾ ਜੀ, ਬਹੁਤ ਬਹੁਤ ਸ਼ੁਕਰੀਆ। ਇਸ ਟੌਪਿਕ ਤੇ ਅਸੀਂ ਚਰਚਾ ਕਰਦੇ ਹਾਂ ਔਰ ਸਭ ਤੋਂ ਇੰਪੋਰਟੈਂਟ ਹੈ ਕਿ ਸਰਕਾਰ ਦੀ ਮਨਸ਼ਾ ਦੇ ਉੱਤੇ ਕੋਈ ਡਾਊਟ ਨਹੀਂ।
ਜੀ।
ਸਰਕਾਰ ਦੀ ਮਨਸ਼ਾ ਹੈ ਕਿ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਸ ਨੂੰ ਸੇਵ ਕੀਤਾ ਜਾਏ। ਸੋ ਇਹਦੇ ਵਿੱਚ ਯੰਗ ਏਜ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਬੱਚਿਆਂ ਵਿੱਚ ਐਨਰਜੀ ਜ਼ਿਆਦਾ ਹੁੰਦੀ ਹੈ ਔਰ ਵਹੀਕਲਸ ਅੱਜ ਕੱਲ੍ਹ ਬਹੁਤ ਪਾਵਰਫੁਲ ਵਹੀਕਲਸ ਆ ਗਏ ਹੈ, ਜਿਸ ਦੇ ਵਿੱਚ ਸਪੀਡ ਬੈਰੀਅਰ ਜਿਹੜੇ ਉਹ ਕਈ ਵਾਰੀ ਬੱਚੇ ਜਿਹੜੇ ਖਿਆਲ ਨਹੀਂ ਕਰਦੇ। ਪਰ ਇਸ ਦੇ ਨਾਲ ਨਾਲ ਇਹ ਵੀ ਧਿਆਨ ਵਿੱਚ ਰੱਖਣਾ ਬੜਾ ਜ਼ਰੂਰੀ ਹੈ ਕਿ ਸਾਡਾ ਇਨਫਰਾਸਟ੍ਰਕਚਰ ਕਿੰਨਾ ਕੁ ਤਿਆਰ ਹੈ, ਅਸੀਂ ਕਿੰਨੀ ਕੁ ਤਿਆਰ, ਸਰਕਾਰ ਨੇ ਤਿਆਰੀ ਕਿੰਨੀ ਕੀਤੀ ਹੈ।
ਜੀ।
ਅੱਜ ਅਸੀਂ ਹੁਸ਼ਿਆਰਪੁਰ ਦੀ ਧਰਤੀ ਤੇ ਬੈਠੇ ਹਾਂ, ਤੁਸੀਂ ਹੁਸ਼ਿਆਰਪੁਰ ਦੇ ਕਿਸੇ ਚੌਂਕ ਦੇ ਵਿੱਚ ਚਲੇ ਜਾਓ, ਜੇ ਤੁਹਾਨੂੰ ਲਾਈਟਾਂ ਪ੍ਰੋਪਰ ਚੱਲਦੀਆਂ ਮਿਲ ਜਾਣ। ਬਹੁਤ ਵਾਰੀ ਇਹੋ ਜਿਹਾ ਹੁੰਦਾ ਕਿ ਪ੍ਰੋਪਰ ਡਿਵਾਈਡਰ ਨਹੀਂ ਹੈਗੇ, ਰੂਲਸ ਐਂਡ ਰੈਗੂਲੇਸ਼ਨਸ ਲੋਕੀ ਫੋਲੋ ਨਹੀਂ ਕਰਦੇ। ਇਹ ਸਾਰਾ ਕੁਝ ਤੰਤਰ ਠੀਕ ਕਰਨ ਦੀ ਗੱਲ ਹੈ। ਔਰ ਦੂਸਰਾ, ਜਿਹੜੇ ਬੱਚੇ ਆ, ਖਾਸ ਕਰਕੇ ਜਦੋਂ 15-16 ਸਾਲ ਦੀ ਏਜ ਪਹੁੰਚਦੇ ਆ ਤੇ ਅੱਜ ਦੇ ਸਮੇਂ ਵਿੱਚ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਪਲੱਸ 1 ਪਲੱਸ 2 ਦੀ ਪੜ੍ਹਾਈ ਕਰਨੀ ਹੈ, ਟਿਊਸ਼ਨਸ ਪੜ੍ਹਨ ਜਾਣਾ, ਕਾਲਜ ਦੀ ਪੜ੍ਹਾਈ ਅਟੈਂਡ ਕਰਨੀ ਹੈ ਜਾਂ ਆਪਣੀਆਂ ਕਲਾਸਿਸ ਲਗਾਉਣ ਜਾਣਾ, ਤਾਂ ਬਹੁਤ ਈਜ਼ੀ ਹੈ ਕਿ ਅੱਜ ਵਿਦਆਊਟ ਗੀਅਰ ਸਕੂਟਰ ਜਿਹੜੇ ਆ ਉਹ ਬੱਚਿਆਂ ਲਈ ਬੜੀ ਸਹੂਲਤ ਹੈ। ਹੁਣ ਇਸ ਤੋਂ ਬਾਅਦ ਇਹ ਬੱਚਿਆਂ ਦੀ ਇੱਕ ਮੁਸੀਬਤ ਤਾਂ ਹੋਣ ਵਾਲੀ ਹੈ, ਕਿਉਂਕਿ ਇਹਦੇ ਨਾਲ ਜਦੋਂ ਇਹ ਪ੍ਰੋਵੀਜ਼ਨ ਕੀਤੀ ਗਈ ਕਿ ਕੋਈ ਵੀ ਅਗਰ ਮਿਸ ਹੈਪਨਿੰਗ ਹੁੰਦੀ ਹੈ ਤਾਂ 25,000 ਰੁਪਏ ਦਾ ਜੁਰਮਾਨਾ, 3 ਸਾਲ ਦੀ ਸਜ਼ਾ ਔਰ ਪੇਰੈਂਟਸ ਉਹਦੇ ਵਿੱਚ ਜਿਹੜੇ ਸ਼ਾਮਿਲ ਕੀਤੇ ਗਏ। ਹੁਣ ਇਹ ਖਾਸ ਕਰਕੇ ਉਦੋਂ ਘਟਨਾ ਜਿਹੜੀ ਵਾਪਰਨੀ ਹੈ ਜਦੋਂ ਕਿਸੇ ਮਿਸ ਹੈਪਨਿੰਗ ਦੇ ਬੱਚਿਆਂ ਨੇ ਸ਼ਿਕਾਰ ਹੋਣਾ। ਸੋ ਉਸ ਵੇਲੇ ਇਸ ਨੂੰ ਬਿਲਕੁਲ ਸਰਕਾਰ ਨੇ ਵੀ ਔਰ ਮੁਲਾਜ਼ਮਾਂ ਨੇ ਵੀ ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਲੇਕਿਨ ਅਦਰਵਾਈਜ਼ ਬੱਚਿਆਂ ਨੂੰ ਵੀ ਔਰ ਪੇਰੈਂਟਸ ਨੂੰ ਕਾਫੀ ਜ਼ਿਆਦਾ ਦੁਸ਼ਵਾਰੀ, ਕਿਉਂਕਿ ਇਹੋ ਜਿਹਾ ਮਹਿਸੂਸ ਕੀਤਾ ਜਾਂਦਾ ਕਿ ਹੁਣ ਬੱਚੇ ਕਿੱਦਾਂ ਜਾਣਗੇ, ਕੀ ਸਾਡਾ ਇਨਫਰਾਸਟ੍ਰਕਚਰ ਇੰਨਾ ਤਿਆਰ ਹੈ, ਕੀ ਸਕੂਲਾਂ ਬੱਸਾਂ ਆਟੋ, ਕੀ ਇੰਨਾ ਮਕੈਨਿਜ਼ਮ ਤਿਆਰ ਹੈ ਕਿ ਹਰ ਬੱਚਾ ਜਿਹੜਾ ਉਹਨਾਂ ਦੇ ਜਿਹੜਾ ਫਾਇਦਾ ਲੈ ਸਕੇ?
ਸਰ, ਅਕਸਰ ਦੇਖਿਆ ਗਿਆ ਬਹੁਤ ਸਾਰੇ ਪੇਰੈਂਟਸ ਵੱਲੋਂ ਇਸ ਚੀਜ਼ ਨੂੰ, ਇਸ ਲਾਅ ਨੂੰ, ਸਰਕਾਰ ਦੇ ਨੂੰ ਬਹੁਤ ਐਪਰੀਸ਼ੀਏਟ ਕੀਤਾ ਵੀ ਬਹੁਤ ਵਧੀਆ ਹੈ, ਪਰ ਦੂਸਰੇ ਪਾਸੇ ਇਹਦੇ ਪੈਰਲਲ ਜਿਵੇਂ ਤੁਸੀਂ ਗੱਲ ਕੀਤੀ ਹੈ, ਜਿਹੜੀ ਕਿਸੇ ਵੀ ਤਰ੍ਹਾਂ ਦਾ ਸੰਸਾਧਨ ਆ, ਸਾਧਨ ਆ, ਚਾਹੇ ਬੱਸ ਆ, ਚਾਹੇ ਮੋਟਰਸਾਈਕਲ ਆ, ਚਾਹੇ ਸਕੂਲ ਵੱਲੋਂ, ਅਦਾਰੇ ਵੱਲੋਂ ਪ੍ਰੋਵਾਈਡ ਕੀਤਾ ਗਿਆ, ਉਹ ਕਈ ਪਰਿਵਾਰ ਅਫੋਰਡ ਨਹੀਂ ਕਰ ਸਕਦੇ ਤੇ ਉਹ ਟੂ ਵੀਲਰ ਨੂੰ ਅਫੋਰਡ ਕਰਦੇ ਆ। ਤੇ ਇਹ ਸਾਰੇ ਮਾਮਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਇਹ ਕਿਸ ਦੇਖਦੇ ਹੋ?
ਮੈਂ ਦੋਨੋਂ ਚੀਜ਼ਾਂ ਦੇਖਦਾ ਕਿ ਇਹਦੀ ਇੰਟੈਂਸ਼ਨ ਦੇ ਵਿੱਚ ਕੋਈ ਡਾਊਟ ਨਹੀਂ ਹੈ। ਹੁਣ 18 ਸਾਲ ਦੀ ਉਮਰ ਇੱਕ ਪੈਰਾਮੀਟਰ ਰੱਖਿਆ। 17 ਸਾਲ ਦਾ ਬੱਚਾ ਜਾਂ 16 ਸਾਲ ਦਾ ਬੱਚਾ ਜਦੋਂ ਉਹਦੀ ਡਰਾਈਵਿੰਗ ਲਰਨਿੰਗ ਲਾਇਸੈਂਸ ਬਣ ਜਾਂਦਾ, ਕੀ ਉਸ ਤੋਂ ਬਾਅਦ ਉਹਨੂੰ ਅਲਾਉ ਕੀਤਾ ਜਾਣਾ ਚਾਹੀਦਾ ਜਾਂ ਨਹੀਂ ਕੀਤਾ ਜਾਣਾ ਚਾਹੀਦਾ? ਕੀ ਹੈਵੀ ਵਾਹੀਕਲਸ ਔਰ ਛੋਟਾ ਵਿਦਆਊਟ ਗੀਅਰ ਵਾਹੀਕਲ, ਇਹਦੇ ਵਿੱਚ ਫਰਕ ਕੀਤਾ ਜਾਣਾ ਚਾਹੀਦਾ? ਕਿ ਅਸੀਂ ਮੰਨਦੇ ਹਾਂ ਕਿ ਬਹੁਤ ਹੈਵੀ ਵਾਹੀਕਲ, ਚਲੋ ਉਹਦੇ ਉੱਤੇ ਪਾਬੰਦੀ ਜਿਹੜੀ ਆ ਹੋਣੀ ਚਾਹੀਦੀ ਹੈ, ਬੱਚੇ ਨਹੀਂ ਹੱਥ ਵਿੱਚ ਦੇਣਾ ਚਾਹੀਦਾ। ਔਰ ਬਹੁਤ ਵਾਰੀ ਐਸਾ ਵੀ ਹੁੰਦਾ ਕਿ ਵੱਡੀਆਂ ਗੱਡੀਆਂ ਦੇ ਉੱਤੇ ਪਾਬੰਦੀ ਲਗਾ ਦਿਓ, ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਲੇਕਿਨ ਅਗਰ ਬੱਚੇ ਦੀ ਕਨਵੀਨੀਅੰਸ ਹੈ, ਪੇਰੈਂਟਸ ਦੀ ਕਨਵੀਨੀਅੰਸ ਹੈ ਕਿ ਬੱਚਾ ਜਿਹੜਾ 15-16 ਸਾਲ ਦੀ ਏਜ ਕ੍ਰਾਸ ਕਰ ਗਿਆ, ਹੁਣ ਵਿਦਆਊਟ ਗੀਅਰ ਅਗਰ ਸਕੂਟਰ ਜਿਹੜਾ ਉਸ ਨੂੰ ਦਿੱਤਾ ਜਾਏ, ਜਿਸ ਦੇ ਨਾਲ ਉਹ ਆਪਣੇ ਸੰਸਾਧਨ ਦਾ ਇਸਤੇਮਾਲ ਕਰਦੇ ਹੋਏ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰਦਾ, ਉਹਨੂੰ ਦੂਰ ਕਾਲਜ ਵਿੱਚ ਜਾਣਾ ਪੈਂਦਾ ਜਾਂ ਆਪਣੇ ਟਿਊਸ਼ਨ ਸੈਂਟਰ ਜਾਣਾ ਪੈਂਦਾ ਜਾਂ ਲਾਇਬ੍ਰੇਰੀ ਕਿਤੇ ਇਸਤੇਮਾਲ ਕਰਨੀ ਹੈ, ਤਾਂ ਫਿਰ ਹਰ ਜਗ੍ਹਾ ਦੇ ਉੱਤੇ ਜਿਹੜੀ ਪਬਲਿਕ ਟਰਾਂਸਪੋਰਟ ਜਾਂ ਇਹ ਸੁਵਿਧਾਵਾਂ ਨਹੀਂ ਅਵੇਲੇਬਲ। ਕਿੱਦਾਂ ਇਸ ਸਿਸਟਮ ਨੂੰ ਬੱਚੇ ਅਫੋਰਡ ਕਰਨਗੇ, ਪੇਰੈਂਟਸ ਇਸ ਨੂੰ ਕਿੱਦਾਂ ਮੈਨੇਜ ਕਰਨਗੇ? ਸੋ ਇਹਦੇ ਉੱਤੇ ਸਰਕਾਰਾਂ ਨੂੰ ਬੈਠਣ ਦੀ ਲੋੜ ਹੈ ਔਰ ਕੁਛ ਨਾ ਕੁਛ ਵਿਚਲਾ ਰਸਤਾ ਜਿਹੜਾ ਜ਼ਰੂਰ ਕੱਢਣ ਦੀ ਲੋੜ ਹੈ, ਤਾਂ ਕਿ ਪੇਰੈਂਟਸ ਵੀ ਜਿਹੜੇ ਨਹੀਂ ਅਫੋਰਡ ਕਰ ਪਾਉਂਦੇ ਪਬਲਿਕ ਟਰਾਂਸਪੋਰਟ ਸਿਸਟਮ ਔਰ ਬੱਚੇ ਜਿਹੜੇ ਆ ਉਹਨਾਂ ਦੀ ਕਨਵੀਨੀਅੰਸ, ਸੋ ਇਹ ਸਾਰਾ ਕੁਝ ਦੇਖਣ ਦੀ ਲੋੜ ਹੈ ਤਾਂ ਕਿ ਬੱਚਿਆਂ ਦਾ ਨੁਕਸਾਨ ਵੀ ਨਾ ਹੋਏ ਔਰ ਜਿਹੜੀ ਸੁਵਿਧਾ ਵੀ ਜਿਹੜੀ ਹੈ।
ਮਤਲਬ ਅਸੀਂ ਕੁੱਲ ਮਿਲਾ ਕੇ ਗੱਲ ਕਰੀਏ ਵੀ ਜੇ ਸਰਕਾਰ ਨੇ ਕਾਨੂੰਨ ਲਾਗੂ ਕੀਤਾ ਹੈ ਤਾਂ ਉਹਦੇ ਲਈ ਜਿੱਥੇ ਤੁਸੀਂ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਸਰਕਾਰ ਵੱਲੋਂ ਸਹੂਲਤਾਂ ਦੀ ਵੀ ਗੱਲ ਕੀਤੀ ਹੈ, ਹੁਸ਼ਿਆਰਪੁਰ ਦੀ ਲਾਈਟਾਂ, ਜਲੰਧਰ ਸਿਟੀ ਦੀ ਲਾਈਟਾਂ ਦੀ, ਲੁਧਿਆਣਾ ਦੀ ਗੱਲ ਕੀਤੀ ਹੈ, ਉਹਦੇ ਵਿੱਚ ਲਾਈਟਾਂ ਦੀ ਪੂਰਨ ਤੌਰ ਤੇ ਵਿਵਸਥਾ ਵੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਕਾਨੂੰਨ ਜੇ ਲਾਗੂ ਕਰਨਾ ਤਾਂ ਉਹਦੇ ਲਈ ਈਜੀ ਤੌਰ ਤੇ ਵੇ ਵੀ ਜਿਹੜੇ ਮਿਡ ਵੇ ਜਿਹੜਾ ਇਹਨੂੰ ਜੇ ਅਸੀਂ ਕਹਿ ਸਕਦੇ ਹਾਂ ਵਿਚਲਾ ਰਸਤਾ ਜਿਹੜਾ।
ਮੈਂ ਇਹ ਕਹਿ ਸਕਦਾ ਕਿ ਬਹੁਤ ਸਾਰੇ ਸਕੂਲਾਂ ਕਾਲਜਾਂ 'ਚ ਜਾ ਕੇ ਜਾਗਰੂਕਤਾ ਅਭਿਆਨ ਚਲਾਉਣਾ ਚਾਹੀਦਾ, ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਦੱਸਣਾ ਚਾਹੀਦਾ, ਜੇ ਵਾਇਲੇਸ਼ਨ ਹੁੰਦੀ ਹੈ ਤਾਂ ਉਹਦੇ ਲਈ ਸਰਕਾਰ ਕਿਸ ਤਰੀਕੇ ਨਾਲ ਤਿਆਰ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਕਿ ਅਸੀਂ ਕਿੰਨੀ ਸਪੀਡ ਤੱਕ ਕੋਈ ਗੱਡੀ ਵਾਹੀਕਲ ਜਿਹੜਾ ਚਲਾ ਸਕਦੇ ਹਾਂ, ਕੀ ਚੌਂਕ ਦੇ ਵਿੱਚ ਜਾਂਦੇ ਹੋਏ ਅਸੀਂ ਕਿਸ ਤਰੀਕੇ ਦੇ ਨਾਲ ਸੜਕ ਕ੍ਰਾਸ ਕਰਨੀ ਹੈ, ਅਸੀਂ ਸਪੀਡ ਬੈਰੀਅਰ ਕਿਸ ਲੈਵਲ ਤੱਕ ਰੱਖਣਾ ਹੈਗਾ।
ਯੈਸ, ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਔਰ ਕਿੰਨੇ ਬੰਦੇ ਇੱਕ ਵਾਹੀਕਲ 'ਤੇ ਬਹਿ ਕੇ ਜਾ ਸਕਦੇ ਆ। ਕਈ ਵਾਰੀ ਇਹ ਦੇਖਣ 'ਚ ਜ਼ਰੂਰ ਆਉਂਦਾ ਕਿ ਤਿੰਨ ਬੰਦੇ ਜਾਂ ਚਾਰ ਬੰਦੇ ਵੀ ਬੱਚੇ ਜਿਹੜੇ ਆ ਬੈਠ ਕੇ ਜਾ ਰਹੇ ਹੁੰਦੇ, ਓਵਰ ਸਪੀਡ ਵੀ ਹੁੰਦੀ। ਇਹਨੂੰ ਚੈੱਕ ਜਿਹੜਾ ਕਰਨਾ ਉਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਨਾ ਕਿ ਇਹ ਸਾਰੀਆਂ ਚੀਜ਼ਾਂ ਨੂੰ ਪਾਬੰਦੀ ਦੇ ਰੂਪ ਦੇ ਵਿੱਚ ਥੋਪ ਦੇਣਾ। ਕਿਉਂਕਿ ਮੈਂ ਮਹਿਸੂਸ ਕਰਦਾ ਕਿ ਹੁਣ ਦੇ ਸਮੇਂ ਵਿੱਚ ਵਿਦਆਊਟ ਗੀਅਰ ਅਗਰ ਸਕੂਟਰ ਹੈ ਜਾਂ ਛੋਟੇ ਵਹੀਕਲਸ ਹੈਗੇ, ਬੱਚਿਆਂ ਦੀ ਨੈਸੈਸਿਟੀ ਬਣ ਗਏ ਆ ਕਿ ਉਹਨਾਂ ਨੇ ਸਕੂਲਾਂ ਵਿੱਚ ਪਹੁੰਚਣਾ। ਨਾ ਸਿਰਫ ਟਿਊਸ਼ਨ ਸੈਂਟਰ ਦੀ ਅਸੀਂ ਗੱਲ ਛੱਡ ਦਈਏ, ਅੱਜ ਕੱਲ੍ਹ ਸਕੂਲਾਂ ਵਿੱਚ ਜਾਣ ਵਾਸਤੇ ਵੀ, ਕਿਉਂਕਿ ਕਈ ਵਾਰੀ ਬੱਚੇ ਜਿਹੜੇ ਇਹਦਾ ਇਸਤੇਮਾਲ ਕਰਕੇ ਜਾਂਦੇ, ਹਰ ਬੱਚਾ ਪਬਲਿਕ ਟਰਾਂਸਪੋਰਟ ਸਿਸਟਮ ਨਾ ਹਰ ਸਕੂਲ ਕੋਲ ਹੈਗਾ, ਨਾ ਹਰ ਕਾਲਜ ਦੇ ਕੋਲ ਹੈਗਾ। ਸੋ ਬੱਚਿਆਂ ਨੇ ਉੱਥੇ ਕਿੱਦਾਂ ਪਹੁੰਚਣਾ? ਸੋ ਕੀ ਉਹ ਉਹਨਾਂ ਨੂੰ ਆਟੋ ਪੇ ਕਰਨਾ ਪਏਗਾ ਜਾਂ ਕੋਈ ਹੋਰ ਸਰਵਿਸ ਹਾਇਰ ਕਰਨੀ ਪਏਗੀ? ਸੋ ਇਹ ਇੱਕ ਵੱਡਾ ਸਵਾਲ ਜਿਹੜਾ ਉਹਦੇ ਵਿੱਚ ਨਜ਼ਰ ਆਇਆ।
ਬਹੁਤ ਵਧੀਆ ਗੱਲ ਕਰਕੇ ਸੰਜੀਵ ਸਾਹਿਬ, ਹੋਰ ਕੋਈ ਗੱਲ ਇਸੇ ਕਾਨੂੰਨ ਦੇ ਰਿਗਾਰਡਿੰਗ, ਜਿਵੇਂ ਤੁਸੀਂ ਇੱਕ ਬਹੁਤ ਵਧੀਆ ਗੱਲ ਕੀਤੀ ਆ ਵੀ ਇੱਕ ਜਾਗਰੂਕ ਅਭਿਆਨ ਸਕੂਲਸ, ਕਾਲਜ, ਯੂਨੀਵਰਸਿਟੀ ਜਿੱਥੇ ਵੀ ਕਿਤੇ ਲੱਗਦਾ ਉੱਥੇ ਕਰਨਾ ਚਾਹੀਦਾ, ਤਾਂ ਕਿ ਬੱਚੇ ਵੀ ਅਵੇਅਰ ਹੋ ਸਕਣ ਕਿ ਅਸੀਂ ਕਿਵੇਂ ਡਰਾਈਵ ਕਰਨੀ, ਕਿੰਨੀ ਸਪੀਡ ਦੇ ਵਿੱਚ ਕਰਨੀ ਹੈ, ਕ੍ਰੋਸ ਕਿਵੇਂ ਕਰਨੀ ਹੈ। ਬੇਸ਼ੱਕ ਹਰ ਕਲਾਸਿਸ ਦੇ ਵਿੱਚ ਇਹੋ ਜਿਹੇ ਲਾਅ ਐਂਡ ਪੜ੍ਹਾਏ ਜਾਂਦੇ ਆ ਟ੍ਰੈਫਿਕ ਨੂੰ ਲੈ ਕੇ।
ਮੈਂ ਇਹਦੇ ਵਿੱਚ ਹੋਰ ਐਡ ਅਪ ਜ਼ਰੂਰ ਕਰਨਾ ਚਾਹੂੰਗਾ ਕਿ ਇਹ ਸਿਰਫ ਬੱਚਿਆਂ ਵਾਸਤੇ ਚਲੋ ਇੱਕ ਮੰਨਿਆ ਕਿ ਬਹੁਤ ਵੱਡਾ ਸਟੈਪ ਸਰਕਾਰ ਲੈਣ ਜਾ ਰਹੀ, ਲੇਕਿਨ ਵੱਡਿਆਂ ਵਾਸਤੇ ਵੀ ਟ੍ਰੈਫਿਕ ਰੂਲ ਜਿਹੜਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਦੇਖਦੇ ਸੜਕਾਂ ਉੱਤੇ ਅਕਸਰ ਬੰਦੇ ਵਿਦਆਊਟ ਹੈਲਮਟ ਜਿਹੜੇ ਆ ਸਾਨੂੰ ਨਜ਼ਰ ਆਉਂਦੇ ਆ। ਕੋਈ ਉਹਨਾਂ ਨੇ ਸੇਫਟੀ ਮੈਜਰਸ ਜਿਹੜੇ ਅਡਾਪਟ ਨਹੀਂ ਕੀਤੇ ਹੁੰਦੇ ਔਰ ਕੋਈ ਟ੍ਰੈਫਿਕ ਰੂਲ ਜਿਹੜੇ ਉਹ ਫੋਲੋ ਨਹੀਂ ਹੁੰਦੇ ਔਰ ਬਹੁਤ ਵਾਰੀ ਉਹਨਾਂ ਨੂੰ ਪੁੱਛਿਆ ਵੀ ਨਹੀਂ ਜਾਂਦਾ ਔਰ ਸਖਤੀ ਦੇ ਨਾਲ ਰੂਲਸ। ਇਹੀ ਅਸੀਂ ਚੰਡੀਗੜ੍ਹ ਚਲੇ ਜਾਂਦੇ ਹਾਂ ਤਾਂ ਉੱਥੇ ਅਸੀਂ ਸਾਰੇ ਰੂਲ ਫੋਲੋ ਕਰਦੇ। ਸੋ ਰੂਲ ਫੋਲੋ ਕਰਨ ਦੀ ਗੱਲ ਹੈ, ਸਿਸਟਮ ਨੂੰ ਇਸ ਤਰੀਕੇ ਨਾਲ ਬਣਾਉਣ ਦੀ ਲੋੜ ਹੈ ਕਿ ਸਾਰੇ ਲੋਕ ਉਹਨਾਂ ਰੂਲਸ ਨੂੰ ਫੋਲੋ ਕਰਨ ਤਾਂ ਕਿ ਅਸੀਂ ਐਕਸੀਡੈਂਟਾਂ ਤੋਂ ਬਚ ਸਕੀਏ, ਕੀਮਤੀ ਜਾਨ ਦੀ ਜਿਹੜੀ ਰੱਖਿਆ ਹੋ ਸਕੇ ਔਰ ਨਾਲ ਦੀ ਨਾਲ ਕੁਝ ਪ੍ਰੈਕਟੀਕਲੀ ਵੀ ਧਿਆਨ ਵਿੱਚ ਰੱਖਿਆ ਜਾਏ, ਜਿਹਦੇ ਨਾਲ ਸਾਰੀਆਂ ਸੁਵਿਧਾਵਾਂ ਜਿਹੜੀਆਂ ਲੋਕ ਇੰਜੋਏ ਕਰਨ, ਬੱਚੇ ਆਪਣੀ ਪੜ੍ਹਾਈ ਜਿਹੜੀ ਉਹ ਉਸ ਨੂੰ ਵੀ ਤਰੀਕੇ ਨਾਲ ਲੈਣ, ਲੇਕਿਨ ਰੂਲ ਜਿਹੜੇ ਵਾਇਲੇਟ ਨਾ ਹੋਣ।
ਰੂਲ ਐਂਡ ਰੈਗੂਲੇਸ਼ਨ ਵੀ ਜਿਹੜੇ ਕੀਤੇ ਜਾਣ। ਸੋ ਬਹੁਤ ਵਧੀਆ ਗੱਲ ਹੈ, ਜਿਵੇਂ ਤੁਸੀਂ ਕੇਂਦਰੀ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੀ ਗੱਲ ਕੀਤੀ ਹੈ, ਅਕਸਰ ਦੇਖਿਆ ਜਾਂਦਾ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਲੋਕ ਜਦੋਂ ਐਂਟਰੀ ਕਰਦੇ ਆ ਚੰਡੀਗੜ੍ਹ, ਇੱਕ ਡਰ, ਇੱਕ ਭੈ, ਬੇਸ਼ੱਕ ਉਹ ਕਾਨੂੰਨ ਦਾ ਭੈ ਆ, ਲੋਕਾਂ ਦੇ ਵਿੱਚ ਬਣਿਆ ਰਹਿੰਦਾ, ਬੈਲਟ ਲਗਾਉਣੀ ਆ, ਹੈਲਮਟ ਲੈਣਾ ਆ, ਗੱਡੀ ਨੂੰ ਕਿੰਨੀ ਸਪੀਡ ਤੇ ਰੱਖਣਾ। ਜੇ ਇਹੋ ਜਿਹਾ ਸਾਡੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਹੋ ਜਾਵੇ ਤਾਂ ਮੈਂ ਸਮਝਦਾ ਜਿਹੜਾ ਇਹ ਟ੍ਰੈਫਿਕ ਸਮੱਸਿਆ ਕਾਫੀ ਸਮਾਧਾਨ ਹੋ ਸਕਦਾ ਔਰ ਸਰਕਾਰ ਨੂੰ ਇਹੋ ਜਿਹੇ ਕਾਨੂੰਨ ਵੀ ਸਖਤੀ ਦੇ ਨਾਲ ਬਣਾਉਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੈ, ਕਿਉਂਕਿ ਲੋਕ ਆਪਣੇ ਆਪ ਅਵੇਅਰ ਹੋ ਜਾਣਗੇ ਵੀ ਕਿਸ ਤਰ੍ਹਾਂ ਜਾਣਾ। ਸੋ ਇੱਥੇ ਲੋੜ ਇਸ ਚੀਜ਼ ਦੀ ਆ ਵੀ ਅਵੇਅਰ ਜਾਗਰੂਕਤਾ ਇਹ ਕਿਸ ਤਰ੍ਹਾਂ ਹੋਣੀ ਆ ਔਰ ਕਾਨੂੰਨ ਦੀ ਤਾਂ ਜਿੱਥੇ ਸਰਕਾਰ ਨੇ ਬਣਾਇਆ ਉਹਨੂੰ ਅਸੀਂ ਬਿਲਕੁਲ ਇਹ ਚੀਜ਼ ਜਿਹੜਾ ਮੰਨਦੇ ਆ, ਪਰ ਉਹਨੂੰ ਮੇਨਟੇਨ ਕਰਨ ਲਈ ਵੀ ਜਿਹੜੀਆਂ ਜੋ ਦੂਸਰੀਆਂ ਸਹੂਲਤਾਂ ਉਹਦੇ ਨਾਲ ਦੀਆਂ ਉਹ ਜ਼ਰੂਰੀ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ। ਸੋ ਦੋਸਤੋ, ਇਹ ਸਨ ਜਿਹੜੇ 18 ਸਾਲ ਤੋਂ ਛੋਟੇ ਬੱਚਿਆਂ ਦੇ ਟ੍ਰੈਫਿਕ ਦੇ ਸੰਬੰਧੀ ਕਾਨੂੰਨ ਸੰਬੰਧੀ ਗੱਲ ਕੀਤੀ ਆ ਔਰ ਵਧੀਆ ਵਧੀਆ ਤਰੀਕੇ ਨਾਲ ਸੁਝਾਅ ਵੀ ਦਿੱਤੇ ਆ ਤੇ ਨਾਲ ਦੀ ਨਾਲ ਇਹ ਵੀ ਦੱਸਿਆ ਵੀ ਕਿਸ ਤਰ੍ਹਾਂ ਇਹਨਾਂ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਪੇਰੈਂਟਸ ਨੂੰ ਵੀ ਦਿੱਕਤ ਨਾ ਹੋਵੇ। ਜਿਵੇਂ ਇਹਦੇ ਵਿੱਚ ਪ੍ਰਾਵਧਾਨ ਪਾਇਆ ਵੀ ਜਿਹੜੇ ਆ ਪੇਰੈਂਟਸ ਨੂੰ ਵੀ ਸਜ਼ਾ ਆ, ਫਾਈਨ ਵੀ ਆ, ਕੈਸ਼ ਫਾਈਨ ਵੀ ਆ, ਹੋਰ ਵੀ ਆ। ਉਹ ਪੇਰੈਂਟਸ ਜਿਹੜੇ ਆ ਜਿਹੜੇ ਬੜੇ ਸਸਪੈਂਸ ਆ ਵੀ ਉਹ ਕਿਸ ਤਰ੍ਹਾਂ ਬੱਚੇ ਨੂੰ ਵੀ ਪੜ੍ਹਾਉਣ ਭੇਜਣਾ ਆ, ਸਰਕਾਰ ਦੇ ਕਾਨੂੰਨ ਤੋਂ ਵੀ ਡਰਦੇ ਆ। ਸੋ ਇਸ ਤਰ੍ਹਾਂ ਦਾ ਕੋਈ ਮਿਡ ਵੇ ਜਿਹੜਾ ਕੋਈ ਵਿੱਚ ਦਾ ਰਸਤਾ ਜਿਹੜਾ ਸਰਕਾਰਾਂ ਨੂੰ ਬਹਿ ਕੇ ਜਿਹੜਾ ਕਰਨਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਵੀ ਦਿੱਕਤ ਨਾ ਹੋਵੇ, ਸਮਾਜ ਦੇ ਵਿੱਚ ਵੀ ਆ ਔਰ ਕਾਨੂੰਨ ਦਾ ਵੀ ਜਿਹੜਾ ਮਾਨਦਾਨ ਬਣਿਆ ਰਹੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਤੁਹਾਡਾ। Thank you ਜੀ, thank you.